ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਵਰਿੰਦਰ ਸਿੰਘ ਯੂਨਾਈਟਿਡ Genetics ਕੰਪਨੀ ਤੋਂ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਮੁੱਲਾਂਪੁਰ ਦਾਖਾ ਤੇ ਮੇਰੇ ਨਾਲ ਨੇ ਜੀ ਅਸ਼ਰਫ ਜੀ। ਇਹ ਪਿਛਲੇ ਕਾਫੀ ਸਮੇਂ ਤੋਂ ਯੂਨਾਈਟਿਡ Genetics ਕੰਪਨੀ ਨਾਲ ਜੁੜੇ ਹੋਏ ਨੇ ਤੇ ਲਾਸਟ ਈਅਰ ਇਹਨਾਂ ਨੇ, ਲਾਸਟ ਤੋਂ ਲਾਸਟ ਈਅਰ ਇਹਨਾਂ ਨੇ ਅਮੀਨਾ ਖੀਰਾ ਆਪਣਾ ਵੇਚਿਆ ਸੀ। ਬਹੁਤ ਅੱਛਾ ਰਿਸਪੌਂਸ ਮਿਲਿਆ, ਫਾਰਮਰ ਦਾ ਫੀਡਬੈਕ ਵੀ ਬਹੁਤ ਸੋਹਣਾ ਸੀ ਤੇ ਲਾਸਟ ਈਅਰ ਇਹਨਾਂ ਨੇ ਡਿਮਾਂਡ ਕਰੀ, ਪਰ ਸਾਡੇ ਕੋਲ ਸਟਾਕ ਅਵੇਲੇਬਲ ਨਹੀਂ ਸੀ ਹੈਗਾ ਤੇ ਇਸ ਵਾਰ ਸਟਾਕ ਦੇ ਵਿੱਚ ਆਇਆ। ਆਪਾਂ ਇਹਨਾਂ ਕੋਲ ਪੁੱਛਦੇ ਹਾਂ ਕਿ ਫਾਰਮਰ ਦਾ ਕੀ ਓਪੀਨੀਅਨ ਹੈ, ਫਾਰਮਰ ਕਿਉਂ ਇਸ ਨੂੰ ਤਰਜੀਹ ਦੇ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸ਼ਿਕਾਇਤ ਜੀ।
ਜਿਹੜੀ ਆਪਣੀ ਯੂਨਾਈਟਿਡ Genetics ਕੰਪਨੀ ਦਾ ਅਮੀਨਾ ਖੀਰਾ ਹੈ ਜੀ, ਇਹਦੇ ਵਿੱਚ ਕੀ ਖਾਸੀਅਤ ਤੁਹਾਨੂੰ ਕੀ ਲੱਗੀ, ਫਾਰਮਰ ਕਿਉਂ ਇਹਨੂੰ ਜ਼ਿਆਦਾ ਪਰਚੇਜ਼ ਕਰ ਰਿਹਾ ਜੀ?
ਇੱਕ ਤਾਂ ਇਹਦੀ ਬੇਲ ਕਾਫੀ ਬੜੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ।
ਠੀਕ ਹੈ ਜੀ।
ਦੂਜੇ ਨੰਬਰ 'ਤੇ ਝਾੜ ਵਧੀਆ ਮਿਲਿਆ ਇਹਦਾ, ਕਲਰ ਬਹੁਤ ਵਧੀਆ ਸੀ, ਗਰਮੀ 'ਚ ਵੀ ਪੂਰਾ ਕਲਰ
ਯਾਨੀ ਗਰਮੀ ਦੇ ਵਿੱਚ ਕਲਰ ਫੇਡ ਨਹੀਂ ਹੁੰਦਾ।
ਵਧੀਆ ਕਲਰ, ਐਨ ਵਧੀਆ ਪੂਰਾ।
ਠੀਕ ਹੈ, ਝਾੜ ਪੱਖੋਂ ਵਧੀਆ ਰਿਹਾ। ਠੀਕ ਹੈ ਜੀ। ਜਦੋਂ ਮੰਡੀ ਵਿੱਚ ਲੈ ਕੇ ਜਾਂਦੇ, ਮੰਡੀ ਵਿੱਚ ਫਾਰਮਰ
ਉਹ ਕਹਿੰਦਾ, ਕਿਸਾਨ ਕਹਿੰਦਾ ਸੀ, ਕਹਿੰਦਾ ਵੀ ਸਾਨੂੰ ਬਹੁਤ ਵਧੀਆ ਲੱਗਿਆ, ਪਿਛਲੇ ਸਾਲ ਉਹਨਾਂ ਨੇ ਮੰਗਿਆ ਵੀ ਸੀ, ਆਪਣੇ ਕੋਲ ਹੈ ਨਹੀਂ ਸੀਗਾ।
ਜੀ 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 ਜੀ
ਉਹ ਕਹਿੰਦਾ ਵੀ ਦੂਸਰਿਆਂ ਨਾਲੋਂ ਮਹਿੰਗਾ ਹੀ ਵਿਕਦਾ, ਬਾਕੀ ਹੋਰ ਅਦਰ ਕੰਪਨੀਆਂ ਦਾ ਵੀ ਲੱਗਦਾ, ਪਰ ਉਹਨਾਂ ਨੂੰ ਕਹਿੰਦਾ ਵੀ ਸਾਨੂੰ ਠੀਕ ਲੱਗਿਆ ਸੀ।
ਠੀਕ, ਬੈਸਟ ਲੱਗਾ ਦੂਜਿਆਂ ਨਾਲੋਂ। ਜਿਹੜੇ ਕਿਸਾਨ ਵੀਰ ਐਤਕੀ ਲਗਾਉਣ ਦੇ ਚਾਹਵਾਨ ਨੇ, ਖੀਰੇ ਦੀ ਖੇਤੀ ਕਰਨ ਦੇ ਚਾਹਵਾਨ ਨੇ, ਉਹਨਾਂ ਨੂੰ ਆਪਣੇ ਵੱਲੋਂ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਜੀ?
ਦੇਖੋ, ਲਾਉਣ 'ਚ ਵਧੀਆ ਹੈ, ਜਿਹੜਾ ਕੋਈ ਬੰਦਾ ਲਾਉਂਦਾ ਹੈ, ਵਧੀਆ ਵੈਰਾਈਟੀ ਹੈ, ਕੋਈ ਮਾੜੀ ਨਹੀਂ ਵੈਰਾਈਟੀ ਹੈਗੀ।
ਠੀਕ ਹੈ ਜੀ।
ਬਾਕੀ ਹੁਣ ਦੇਖੋ ਐਤਕੀ ਆ ਗਿਆ, ਦੇਖਾਂਗੇ ਦੁਬਾਰਾ ਫਿਰ ਦੇਖਾਂਗੇ ਵੀ ਕਿੱਦਾਂ ਦਾ ਰਿਜ਼ਲਟ ਮਿਲਦਾ।
ਠੀਕ ਹੈ, ਠੀਕ ਹੈ ਜੀ।
ਪਿਛਲੇ ਉਸ ਸਾਲ ਵਧੀਆ ਸੀ ਰਿਜ਼ਲਟ।
ਆਪਣੀ ਜਿਹੜੀ ਦੁਕਾਨ ਦੀ ਲੋਕੇਸ਼ਨ ਹੈ, ਪਲੀਜ਼ ਉਹ ਮੇਰੇ ਜਿਹੜੇ ਫਾਰਮਰ ਲਗਾਉਣ ਦੇ ਚਾਹਵਾਨ ਨੇ ਜਾਂ ਸੀਡ ਪਰਚੇਜ਼ ਕਰਨ ਦੇ ਚਾਹਵਾਨ ਨੇ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਤੇ ਆਪਣੀ ਦੁਕਾਨ ਦਾ ਜਿਹੜਾ ਲੋਕੇਸ਼ਨ ਉਹ ਦੱਸ ਦਿਓ ਜੀ ਮੇਰੇ ਕਿਸਾਨ ਵੀਰਾਂ।
Kisan seed store, near bus stand, Jagraon road, Mullanpur Dakha, district Ludhiana.
ਠੀਕ ਹੈ ਜੀ, ਮੋਬਾਈਲ ਨੰਬਰ ਬੋਲਿਓ ਜੀ ਆਪਣਾ।
9815282386।
ਜੇਕਰ ਮੇਰੇ ਕਿਸੇ ਕਿਸਾਨ ਵੀਰ ਨੇ ਸੀਡ ਆਨਲਾਈਨ ਵੀ ਮੰਗਵਾਉਣਾ ਹੋਵੇ, ਬਾਏ ਬੱਸ ਜਾਂ ਕੋਰੀਅਰ ਰਾਹੀਂ ਮੰਗਵਾਉਣਾ ਹੋਵੇ, ਤਾਂ ਉਹ ਇਹਨਾਂ ਨਾਲ ਕੰਟੈਕਟ ਕਰ ਸਕਦੇ ਹਨ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ।